ਪੇਟ ਦੇ ਵਿੱਚ ਤਾਂ ਮਹਾਰਾਜ ਕਹਿੰਦੇ ਮਾਤ ਗਰਭ ਮੈਂ ਆਪਨ ਸਿਮਰਨ ਦੇ ਤੈ ਤੁਮ ਰਾਖਨ ਹਾਰੇ। ਉੱਥੇ ਤਾਂ ਪਰਮਾਤਮਾ ਦਾ ਸਿਮਰਨ ਕਰਦਾ। ਜਿਹੜੇ ਸਤਪੁਰਸ਼ ਹੁੰਦੇ, ਮਹਾਂਪੁਰਖ ਹੁੰਦੇ, ਉਹ ਸਾਧ ਸੰਗਤ ਜੀ ਗਰਭ ਦੇ ਵਿੱਚੋਂ ਹੱਸਦੇ ਹੀ ਆਉਂਦੇ, ਕਿਉਂ? ਉਹਨਾਂ ਦੀ ਜਿਹੜੀ ਪ੍ਰੀਤ ਹੈ ਪਰਮਾਤਮਾ ਦੇ ਨਾਲ ਧੁਰੋਂ ਹੀ ਲੱਗੀ ਹੁੰਦੀ। ਆਮ ਇਨਸਾਨ ਕਿਉਂ ਰੋਂਦਾ ਆਉਂਦਾ? ਕਿਉਂਕਿ ਉਹਦੀ ਜਿਹੜੀ ਲਿਵ ਹੈ, ਬਿਰਤੀ ਹੈ, ਪਰਮਾਤਮਾ ਦੇ ਨਾਲ ਟੁੱਟ ਜਾਂਦੀ। ਮਾਤਾ ਦੇ ਗਰਭ ਦੇ ਵਿੱਚ ਅਰਦਾਸ ਬੇਨਤੀਆਂ ਕਰਦਾ, ਉਹਦਾ ਸਿਮਰਨ ਪਰਮਾਤਮਾ ਦਾ, ਜਿਹੜਾ ਉਹਨੂੰ ਚੇਤੇ ਕਰਦਾ, ਸਿਮਰਨ ਤੋਂ ਭਾਵ ਚੇਤੇ ਕਰਨਾ, ਚੇਤੇ ਕਰਦਾ ਤੇ ਉਹਦੀ ਰੱਖਿਆ ਕਰਦਾ ਪਰਮਾਤਮਾ ਆਪ। ਫਿਰ ਮਹਾਰਾਜ ਕਹਿੰਦੇ ਵਿੱਚੋਂ ਗਰਭ ਨਿਕਲਿਆ, ਗਰਭ ਦੇ ਵਿੱਚੋਂ ਆ ਗਿਆ ਸੰਸਾਰ ਤੇ, ਖਸਮ ਵਿਸਾਰ ਦੁਨੀ ਚਿਤ ਲਾਇਆ। ਖਸਮ ਨੂੰ, ਅਕਾਲ ਪੁਰਖ ਨੂੰ ਭੁਲਾ ਕਰਕੇ ਦੁਨੀਆ ਦੇ ਵਿੱਚ ਪਦਾਰਥਾਂ ਦੇ ਵਿੱਚ ਚਿੱਤ ਲਾ ਲਿਆ। ਲਿਵ ਛੁਟਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਮਾਇਆ ਨੇ ਐਸਾ ਅਮਰ ਵਰਤਾ ਦਿੱਤਾ, ਪਰਮਾਤਮਾ ਹੀ ਭੁੱਲ ਗਿਆ। ਸੋ ਸੱਚੇ ਪਾਤਸ਼ਾਹ।